ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਕਿਚਨ ਵਲੌਗਸ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ ਜੀ। ਇੱਥੇ ਕਰ ਰਹੀ ਹਾਂ ਜੀ ਸਬਜ਼ੀ ਦੀ ਤਿਆਰੀ। ਸਬਜ਼ੀ ਆਪਾਂ ਬਣਾਵਾਂਗੇ ਜੀ ਅੱਜ ਮਟਰ ਪਨੀਰ। ਇੱਧਰ ਮੈਂ ਤੜਕਾ ਤਿਆਰ ਕਰ ਰਹੀ ਹਾਂ ਤੇ ਇੱਧਰ ਦੁੱਧ ਰੱਖਿਆ ਆਪਾਂ, ਇਹਦਾ ਬਣਾਵਾਂਗੇ ਪਨੀਰ। ਤੇ ਇਹ ਮੱਖਣੀ ਰੱਖੀ ਹੈ ਜੀ ਗਰਮ ਹੋਣ ਲਈ, ਘਿਓ ਬਣਾਵਾਂਗੇ ਆਪਾਂ ਇਹਦਾ। ਇਹ ਮਸਾਲਾ ਤਿਆਰ ਕਰਕੇ ਰੱਖ ਲਿਆ, ਸਾਰਾ ਸਮਾਨ ਇਕੱਠਾ ਹੀ ਮਿਕਸ ਕਰ ਲਿਆ ਆਪਾਂ। ਜੀਰਾ ਪਾ ਕੇ ਇਹ ਪੇਸਟ ਪਾ ਦਾਂਗੇ ਆਪਾਂ ਜਿਹੜਾ ਤਿਆਰ ਕਰਿਆ। ਅੱਜ ਠੰਡ ਬਹੁਤ ਜ਼ਿਆਦਾ ਸੀਗੀ ਜੀ ਸਵੇਰੇ, ਤੁਸੀਂ ਵੀ ਦੱਸਿਓ ਵੀ ਤੁਹਾਡੇ ਵੀ ਵੱਧ ਸੀਗੀ ਠੰਡ ਅੱਜ। ਅੱਜ ਧੁੱਪ ਵੀ ਲੇਟ ਨਿਕਲੀ ਹੈ, ਨਿਕਲ ਤਾਂ ਆਈ ਪਰ ਡੇਢ ਦੋ ਵਜੇ ਨਿਕਲੀ ਹੈ ਜੀ ਧੁੱਪ। ਸਵੇਰੇ ਤਾਂ ਬਹੁਤ ਠੰਡ ਸੀਗੀ। ਇੱਧਰ ਦੁੱਧ ਨੂੰ ਉਬਾਲੀ ਆ ਰਹੀ ਹੈ ਜੀ ਆਪਣੇ ਨੂੰ, ਤੇ ਆਪਾਂ ਇਹ ਸਿਰਕਾ ਪਾ ਕੇ ਪਨੀਰ ਬਣਾ ਲੈਂਦੇ ਹਾਂ ਇਹਦਾ। ਨਿੰਬੂ ਸੱਤ ਨਾਲ ਵੀ ਬਣਾ ਲੈਂਦੀ ਹੁੰਦੀ ਹਾਂ ਜੀ, ਤੇ ਇਹਦੇ ਨਾਲ ਵੀ ਜੇ ਨਿੰਬੂ ਹੁੰਦੇ ਨੇ ਗਰਮੀ ਦੇ ਵਿੱਚ ਨਿੰਬੂਆਂ ਨਾਲ ਵੀ ਬਣਾ ਲੈਂਦੇ ਹਾਂ। ਇੱਧਰ ਆਪਣਾ ਤੜਕਾ ਵੀ ਤਿਆਰ ਹੋਣ ਵਾਲਾ, ਇਹਦੇ ਵਿੱਚ ਵੀ ਪਾ ਦਾਂਗੇ ਫਿਰ ਲੂਣ ਮਿਰਚ। ਪਹਿਲਾਂ ਪਨੀਰ ਬਣਾ ਕੇ ਰੱਖ ਲਾਂ। ਤੜਕਾ ਲਾ ਕੇ ਇਹਦੇ ਵਿੱਚ ਲੂਣ ਮਿਰਚ ਪਾ ਕੇ ਸਾਰਾ ਕੁ ਸਮਾਨ ਜੀ, ਮਟਰ ਵੀ ਪਾ ਦੂੰਗੀ। ਤੇ ਗੈਸ ਆਪਾਂ ਮੀਡੀਅਮ ਜਿਹਾ ਕਰਕੇ ਮੈਂ ਧਾਰਾਂ ਚੋਣ ਚਲੀ ਜਾਊਂਗੀ, ਆਉਂਦਿਆਂ ਤੱਕ ਰਿੱਝ ਜੂਗੀ ਜੀ ਇਹ। ਆ ਕੇ ਪਨੀਰ ਪਾ ਦਾਂਗੇ। ਪਨੀਰ ਇੱਧਰ ਪੌਣੇ ਦੇ ਵਿੱਚ ਪਾ ਕੇ ਰੱਖ ਦਿੰਦੇ ਆ, ਵਜਨ ਦੇ ਦਾਂਗੇ ਉੱਤੇ। ਜਦ ਤੱਕ ਮੈਂ ਧਾਰਾਂ ਚੋ ਕੇ ਆਉਂਦੀ, ਵਧੀਆ ਹੋ ਜਾਊਗਾ ਜੀ ਪਨੀਰ। ਇੱਧਰ ਆਪਣੇ ਮੱਖਣੀ ਵੀ ਰਿੱਝ ਰਹੀ ਹੈ, ਨਾਲ ਨਾਲ ਆਪਾਂ ਇਹਦਾ ਵੀ ਧਿਆਨ ਰੱਖਾਂਗੇ।
ਲਓ ਜੀ, ਪਨੀਰ ਆਪਣਾ ਬਣ ਗਿਆ। ਗੈਸ ਕਰ ਦਿੰਦੇ ਆਪਾਂ ਇਹ ਬੰਦ ਤੇ ਇੱਧਰ ਪਾ ਦਿੰਦੇ ਲੂਣ ਮਿਰਚ ਆਪਾਂ। ਇਹ ਮਲਾਈ ਵਾਲਾ ਗੈਸ ਵੀ ਮੈਂ ਘੱਟ, ਮੱਖਣੀ ਵਾਲਾ ਵੀ ਘੱਟ ਕਰਤਾ ਜੀ। ਉਬਾਲੀ ਆਉਂਦੀ ਸੀ, ਫਿਰ ਬਾਹਰ ਨਿਕਲ ਜਾਂਦੇ ਕਈ ਵਾਰੀ। ਇਹ ਆਪਾਂ ਪਾ ਦਿੰਦੇ ਹਾਂ ਲੂਣ ਮਿਰਚ। ਲੂਣ ਘੱਟ ਹੈ ਜੀ, ਘੱਟ ਲੈ ਕੇ ਆਉਂਦੀ ਹਾਂ ਮੈਂ ਅੰਦਰੋਂ, ਹੋ ਸਕਦਾ ਸਾਰੀ ਜਾਵੇ। ਦੇਖਦੇ ਹਾਂ, ਚੈੱਕ ਕਰ ਲਾਂਗੇ, ਫਿਰ ਪਾ ਲਾਂਗੇ। ਹਰੀਆਂ ਮਿਰਚਾਂ ਪਾਈਆਂ ਹੋਈਆਂ ਨੇ, ਥੋੜੀ ਜਿਹੀ ਲਾਲ ਪਾ ਲੈਂਦੇ ਹਾਂ ਤੇ ਹਲਦੀ ਪਾ ਦਿੰਦੇ ਹਾਂ ਜੀ। ਲੂਣਦਾਨੀ ਦੇ ਵਿੱਚ ਸਮਾਨ ਪਾਉਣ ਵਾਲਾ ਆਪਣਾ। ਤੇ ਥੋੜੀ ਜਿਹੀ ਪਾ ਲਾਂਗੇ ਜੀ ਦੇਗੀ ਮਿਰਚ, ਇਹਦੇ ਨਾਲ ਕਲਰ ਵਧੀਆ ਹੋ ਜਾਊਗਾ। ਤੇ ਅੱਜ ਹੈ ਜੀ ਬਾਰਾਂ ਤਰੀਕ, ਕੱਲ੍ਹ ਨੂੰ ਹੈ ਲੋਹੜੀ। ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਜੀ। ਸਾਰਿਆਂ ਦੇ ਘਰ ਖੁਸ਼ੀਆਂ ਆਉਣ ਜੀ। ਤੇ ਅੱਜ ਬਾਰਾਂ ਤਰੀਕ ਹੈ ਜੀ, ਅੱਜ ਹੈਗਾ ਆਪਣੇ ਹਰਸ਼ਪ੍ਰੀਤ ਦਾ ਜਨਮ ਦਿਨ, ਵੱਡੇ ਬੇਟੇ ਦਾ। ਲੋਹੜੀ ਤੋਂ ਇੱਕ ਦਿਨ ਪਹਿਲਾਂ ਦਾ ਜਨਮ ਹੈ ਜੀ ਉਹਦਾ। ਵੱਡੇ ਹੋ ਗਏ ਜੀ ਬੱਚੇ, ਹੁਣ ਬਾਹਰ ਮਨਾ ਲੈਂਦੇ ਨੇ। ਪਹਿਲਾਂ ਛੋਟੇ ਹੁੰਦੇ ਸੀ, ਘਰੇ ਚਾਅ ਹੁੰਦਾ ਛੋਟੇ ਬੱਚਿਆਂ ਨੂੰ ਕੇਕ ਕੱਟਣ ਦਾ, ਹੁਣ ਤਾਂ ਬਾਹਰ ਹੀ ਮਨਾ ਲੈਂਦੇ ਨੇ ਜੀ ਇਕੱਠੇ ਹੋ ਕੇ। ਘਰੇ ਸਾਨੂੰ ਦੇ ਗਿਆ ਸੀਗਾ ਜੀ ਖਾਣ ਵਾਸਤੇ ਸਮਾਨ ਲੈ ਕੇ, ਤੇ ਆਪ ਹੁਣ ਬਾਹਰ ਆਪਦੇ ਦੋਸਤਾਂ ਨਾਲ ਗਿਆ ਹੋਇਆ ਜੀ। ਥੋੜਾ ਜਿਹਾ ਮੈਂ ਸਿਰਕਾ ਇਹਦੇ ਵਿੱਚ ਹੋਰ ਪਾਤਾ ਜੀ। ਪਾਣੀ ਜਿਹਾ ਅਲੱਗ ਨਹੀਂ ਹੋਇਆ ਸੀ ਚੰਗੀ ਤਰ੍ਹਾਂ, ਥੋੜਾ ਥੋੜਾ ਸੀਗਾ, ਤਾਂ ਕਰਕੇ ਮੈਂ ਪਾਣੀ ਪਾ ਦਿੱਤਾ, ਸਿਰਕਾ ਪਾ ਦਿੱਤਾ ਜੀ ਹੋਰ। ਅੱਜ ਨਾ ਠੰਡ ਕਰਕੇ ਸਵੇਰ ਦਾ ਤਾਂ ਕੋਈ ਵਲੌਗ ਬਣਾਉਣ ਨੂੰ ਦਿਲ ਨਹੀਂ ਕਰਿਆ ਹੈਗਾ, ਤੇ ਹੁਣ ਹੀ ਬਣਾਇਆ। ਸਵੇਰ ਦਾ ਕੰਮ ਕਰਕੇ ਫੇਰ ਬਸ ਰਜਾਈ 'ਚ ਬਹਿ ਗਈ, ਧੁੱਪ ਨਹੀਂ ਨਿਕਲੀ ਸੀ, ਦੁਪਹਿਰੇ ਨਿਕਲੀ ਹੈ ਧੁੱਪ। ਥੋੜੀ ਧੁੱਪ ਨਾਲ ਵਾਲੇ ਸੇਕ ਵੀ ਨਹੀਂ ਲੱਗਦਾ ਜੀ, ਹਵਾ ਚੱਲਦੀ ਹੁੰਦੀ ਹੈ ਨਾਲ।
ਇਹਨੂੰ ਦੋ ਮਿੰਟ ਹੋਰ ਠੰਡਾ ਹੋਵੇ ਤਾਂ ਫਿਰ ਪੌਣੇ 'ਚ ਪਾ ਦੂੰਗੀ ਮੈਂ ਪੁਣ ਕੇ। ਮਸਾਲਾ ਵੀ ਹੋ ਜੂ ਨਾਲੇ ਆਪਣਾ ਓਨੇ ਟਾਈਮ 'ਚ। ਮਟਰ ਆਪਾਂ ਧੋ ਕੇ ਰੱਖ ਲਏ ਨੇ ਜੀ ਮੈਂ, ਤੇ ਇੱਧਰ ਆਪਣਾ ਮਸਾਲਾ ਵੀ ਤਿਆਰ ਹੈ। ਥੋੜਾ ਜਿਹਾ ਇੱਕ ਮਿੰਟ ਸੇਕ ਹੋਰ ਲਵਾ ਲਾਂਗੇ ਆਪਾਂ। ਇੱਧਰ ਮੱਖਣੀ ਰਿੱਝ ਰਹੀ ਹੈ ਜੀ ਆਪਣੀ, ਘਿਓ ਬਣ ਰਿਹਾ ਨਾਲ ਨਾਲ, ਆਪਾਂ ਇਹਦਾ ਵੀ ਧਿਆਨ ਰੱਖਾਂਗੇ। ਇੱਧਰ ਆਪਣਾ ਪਨੀਰ ਬਣਿਆ ਹੋਇਆ ਜੀ, ਪਾਣੀ ਬਿਲਕੁਲ ਅਲੱਗ ਹੋ ਗਿਆ। ਤੇ ਹੁਣ ਇਹਨੂੰ ਪੌਣੇ ਦੇ ਵਿੱਚ ਪਾ ਕੇ ਦੱਬ ਕੇ ਰੱਖ ਦਿੰਨੇ ਆ, ਅੱਧੇ ਪੌਣੇ ਘੰਟੇ ਲਈ ਰੱਖ ਦਾਂਗੇ ਜੀ, ਸੈੱਟ ਹੋ ਜਾਊਗਾ। ਇਹ ਮਟਰ ਪਾ ਦਿੰਨੇ ਆ ਜੀ ਆਪਾਂ ਵਿੱਚ। ਦੋ ਕੁ ਮਿੰਟ ਮਟਰ ਮਸਾਲੇ ਦੇ ਵਿੱਚ ਹੀ ਪਕਾ ਲਾਂਗੇ, ਦੋ ਤਿੰਨ ਮਿੰਟ। ਆਪਾਂ ਓਨਾ ਚਿਰ ਪਾਣੀ ਰੱਖ ਦਿੰਨੇ ਆ ਇਹਦੇ ਉੱਪਰ ਗਰਮ ਹੋਣ ਲਈ, ਫਿਰ ਉਹੀ ਪਾਣੀ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਗਰਮ ਹੋਇਆ ਹੋਇਆ। ਕੁਛ ਪਾਣੀ ਆਪਾਂ ਪਨੀਰ ਵਾਲਾ ਪਾ ਦਾਂਗੇ ਜੀ, ਜਿਹੜਾ ਪਨੀਰ ਬਣਾਇਆ ਆਪਾਂ ਉਹਦੇ ਵਿੱਚ ਜਿਹੜਾ ਪਾਣੀ ਨਿਕਲਦਾ ਉਹਦੇ ਵਿੱਚੋਂ ਵੀ ਆਪਾਂ ਇਹਦੇ ਵਿੱਚ ਪਾਵਾਂਗੇ ਸਬਜ਼ੀ ਦੇ। ਸਾਰਾ ਤਾਂ ਨਹੀਂ ਪਾਉਂਦੇ ਜੀ, ਸਬਜ਼ੀ ਥੋੜੀ ਆਪਣੀ, ਤਾਂ ਕਰਕੇ ਆਪਾਂ ਘੱਟ ਪਾ ਦਾਂਗੇ। ਹੁਣ ਆਪਾਂ ਗੈਸ ਘੱਟ ਤੇ ਕਰ ਦਿੰਦੇ ਹਾਂ। ਪਾਣੀ ਪਾਤਾ ਇਹਦੇ ਵਿੱਚ ਤੇ ਦੂਜਾ ਪਾਣੀ ਵੀ ਪਾ ਦਿੰਦੇ ਆ ਜੀ। ਇਹ ਰੱਖਿਆ ਪਨੀਰ ਵਾਲਾ ਪਾਣੀ, ਇਹ ਵੀ ਪਾ ਦਾਂਗੇ ਵਿੱਚ। ਜਿੰਨੀ ਕੁ ਆਪਣੀ ਸਬਜ਼ੀ ਆ ਉਹਦੇ ਹਿਸਾਬ ਨਾਲ ਪਾ ਲਿਆ ਜੀ, ਸਾਰਾ ਪਾਣੀ ਨਹੀਂ ਪਾਇਆ ਮੈਂ, ਗਲਾਸ ਤੋਂ ਵੱਧ ਹੀ ਪਾਤਾ। ਘੱਟ ਤੇ ਕਰ ਦਿੰਦੇ ਜੀ, ਹੌਲੀ ਹੌਲੀ ਬਣੀ ਜਾਊਗੀ। ਤੇ ਇਹ ਗੈਸ ਵੀ ਬੰਦ ਕਰ ਦਿੰਦੇ ਆ ਜੀ। ਆ ਕੇ ਫੇਰ ਚਲਾ ਲੂੰਗੀ ਜੀ ਮੈਂ ਧਾਰਾਂ ਚੋਣ ਤੋਂ ਬਾਅਦ, ਓਨਾ ਟਾਈਮ ਬੰਦ ਕਰ ਦਿੰਦੀ ਆ। ਮਟਰ ਆਪਣੇ ਰਿੱਝੇ ਪਏ ਨੇ ਜੀ, ਹੁਣ ਇਹਦੇ ਵਿੱਚ ਪਨੀਰ ਕੱਟ ਕੇ ਪਾ ਦਿੰਦੇ ਆ। ਤੇ ਇਹ ਆਟਾ ਗੁੰਨ ਕੇ ਰੱਖ ਲਿਆ ਇੱਧਰ। ਇਹ ਮੈਂ ਦੁਬਾਰੇ ਗੈਸ ਚਲਾਤਾ ਸੀ ਆ ਕੇ ਮੱਖਣੀ ਥੱਲੇ, ਚੰਗੀ ਤਰ੍ਹਾਂ ਘਿਓ ਬਣਿਆ ਨਹੀਂ ਸੀਗਾ ਹਜੇ। ਇਹ ਪਨੀਰ ਕੱਢ ਲਿਆ ਜੀ ਆਪਾਂ, ਹੁਣ ਇਹਨੂੰ ਕੱਟ ਲੈਂਦੇ ਹਾਂ। ਮੀਡੀਅਮ ਜਿਹੇ ਪੀਸੇ ਕੱਟਾਂਗੇ। ਬਿਲਕੁਲ ਸੌਫਟ ਪਨੀਰ ਬਣ ਕੇ ਤਿਆਰ ਹੋਇਆ। ਘਰ ਦੇ ਪਨੀਰ ਦੀ ਤਾਂ ਕੋਈ ਰੀਸ ਨਹੀਂ ਹੈਗੀ ਜੀ।
ਅੱਜ ਠੰਡ ਜ਼ਿਆਦਾ ਕਰਕੇ ਨਾ ਸਵੇਰੇ ਸਵੇਰੇ ਜਦ ਉੱਠੇ ਸਿਰ ਨੂੰ ਹਵਾ ਲੱਗ ਗਈ, ਨਾਲ ਟੋਪੀ ਲੈ ਲੈਂਦੇ ਆ ਜੀ, ਫਿਰ ਵੀ ਕਦੇ ਕਦੇ ਲੱਗ ਜਾਂਦੀ ਹੈ। ਤੇ ਸਾਰਾ ਦਿਨ ਹੋ ਗਿਆ ਸਿਰ ਦਰਦ ਕਰਦੇ ਨੂੰ, ਫਿਰ ਹਟਦਾ ਵੀ ਹੈ ਨਹੀਂ ਜੀ, ਇੱਕ ਵਾਰੀ ਲੱਗ ਜੇ। ਗੋਲੀ ਲਈ ਤੋਂ ਨਹੀਂ ਹਟਦਾ ਹੈਗਾ ਜੀ। ਅੱਗੇ ਮੈਂ ਟੋਪੀ ਲੈਂਦੀ ਨਹੀਂ ਹੁੰਦੀ ਸੀ, ਮੱਥੇ ਤੇ ਖਾਜ ਹੋਣ ਲੱਗ ਜਾਂਦੀ ਹੈ ਜੀ ਟੋਪੀ ਨਾਲ। ਇਹ ਹੁਣ ਸੌਫਟ ਜਿਹੀ ਬਣਾਈ ਹੋਈ ਹੈ ਤਾਂ ਕਰਕੇ ਲਈ ਜਾਂਦੀ ਹੈ ਜੀ। ਉਹ ਵੀ ਠੰਡ ਠੰਡ ਜਦੋਂ ਧੁੱਪ ਜਿਹੀ ਨਿਕਲਦੀ ਫਿਰ ਜਦੀ ਲਾਉਣੀ ਪੈ ਜਾਂਦੀ ਹੈ। ਲਓ ਜੀ, ਪਨੀਰ ਆਪਾਂ ਕੱਟ ਲਿਆ, ਹੁਣ ਇਹਨੂੰ ਵਿੱਚ ਪਾ ਦਿੰਦੇ ਹਾਂ, ਨਾਲੇ ਪਾ ਦਾਂਗੇ ਧਨੀਆ। ਬਸ ਫਿਰ ਦੋ ਚਾਰ ਮਿੰਟ ਸੇਕ ਲਵਾ ਕੇ ਇਹਦੇ ਵਿੱਚ ਲੂਣ ਮਿਰਚ ਰਚ ਜੂਗਾ ਜੀ ਪਨੀਰ ਦੇ ਵਿੱਚ। ਪੰਜ ਚਾਰ ਮਿੰਟ ਸੇਕ ਲਵਾ ਦਾਂਗੇ ਘੱਟ ਗੈਸ ਦੇ ਉੱਤੇ। ਤਰੀ ਆਪਣੀ ਗਾੜ੍ਹੀ ਹੋਈ ਪਈ ਹੈ। ਲਓ ਜੀ, ਪਾ ਦਿੱਤਾ। ਧਨੀਆ ਵੀ ਪਾ ਦਿੰਦੇ ਨਾਲ ਹੀ। ਤੇ ਇੱਕ ਪਾਉਣੀ ਹੈ ਜੀ ਗਰਮ ਮਸਾਲਾ, ਅੱਧਾ ਕੁ ਚਮਚਾ ਹੀ ਪਾ ਦਾਂਗੇ, ਅੰਦਾਜ਼ੇ ਨਾਲ ਹੀ ਪਾ ਦੇਣੀ ਬਸ। ਗੈਸ ਆਪਣਾ ਘੱਟ ਹੈ, ਪੰਜ ਚਾਰ ਮਿੰਟ ਹੀ ਸੇਕ ਲਵਾਉਂਗਾ, ਬਸ ਫਿਰ ਬੰਦ ਕਰ ਦਾਂਗੇ। ਸਬਜ਼ੀ ਆਪਣੀ ਬਣ ਗਈ ਜੀ, ਹੁਣ ਰੋਟੀ ਲੱਗਦੇ ਆ। ਇਹਨੂੰ ਥੋੜ੍ਹਾ ਜਿਹਾ ਆਪਾਂ ਘਿਓ ਦਾ ਹੱਥ ਲਾ ਕੇ ਮੁੱਕੀ ਦੇ ਲਾਂਗੇ ਆਟੇ ਨੂੰ। ਤੇ ਗੈਸ ਮੈਂ ਕਰ ਦਿੱਤਾ ਸੀ ਬੰਦ। ਸਬਜ਼ੀ ਆਪਣੀ ਬਣੀ ਹੋਈ ਹੈ, ਰੋਟੀ ਬਣਾ ਲੈਂਦੇ ਹਾਂ। ਲਓ ਜੀ, ਤੇ ਇੱਧਰ ਆਪਣਾ ਘਿਓ ਵੀ ਗਰਮ ਹੋ ਰਿਹਾ, ਰਿੱਝ ਰਿਹਾ ਜੀ। ਇਹ ਵੀ ਗੈਸ ਸਿਮ ਤੇ ਕਰਿਆ ਹੋਇਆ, ਹੌਲੀ ਹੌਲੀ ਬਣੂਗਾ। ਅੱਜ ਦੀ ਵੀਡੀਓ ਆਪਣੀ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਤੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।